ਉਹ ਲੈ ਜਾਓ ਸਾਢੇ ਚਾਰ ਸੌ, ਸਾਢੇ ਚਾਰ ਸੌ, ਸਾਢੇ ਚਾਰ ਸੌ। ਸੱਚੀ ਕਹਿਣਾ, ਮੈਨੂੰ ਸਹੁੰ ਲੱਗੇ ਸਾਢੇ ਚਾਰ ਸੌ। ਜਿਹੜੇ ਬਾਜ਼ਾਰ 'ਚ ਵਿਕਦੇ ਰੈਡੀਮੇਡ ਸੂਟ ਪੰਦਰਾਂ ਸੌ, ਅਠਾਰਾਂ ਸੌ, ਦੋ ਦੋ ਹਜ਼ਾਰ 'ਚ, ਸਾਡੇ ਕੋਲ ਲੈ ਜਾਓ ਸਾਢੇ ਚਾਰ ਸੌ, ਸਾਢੇ ਚਾਰ ਸੌ, ਸਾਢੇ ਚਾਰ ਸੌ। ਜੀ ਨਾ ਲੈਣਾ ਤਿੰਨ ਹਜ਼ਾਰ ਰੁਪਈਆ, ਨਾ ਲੈਣਾ ਪੱਚੀ ਸੌ, ਨਾ ਲੈਣਾ ਬਾਈ ਸੌ ਤੇ ਨਾ ਲੈਣਾ ਬੱਤੀ ਸੌ।
ਚਾਰ ਸੌ
ਲੈ ਜਾਓ ਰੈਡੀਮੇਡ ਡਰੈਸ ਸਿਰਫ ਸਾਢੇ ਅੱਠ ਸੌ ਦੇ ਵਿੱਚ।
ਆ ਚਾਲੀ ਚਾਰ ਚਾਰ ਹਜ਼ਾਰ ਵਿਕਣ ਵਾਲਾ, ਚਾਰ ਚਾਰ ਵਿਕਣ ਵਾਲਾ ਭਾਜੀ ਸੂਟ, ਲਹਿੰਗਾ ਗਾਊਨ ਸਿਰਫ ਇੱਕ ਹਜ਼ਾਰ ਪੰਜਾਹ ਦੀ ਰੇਂਜ।
ਸੁਪਨਾ ਨਹੀਂ ਦੇਖਦੇ, ਸੱਚਾਈ ਤੁਹਾਨੂੰ ਦਿਖਾ ਰਹੇ ਆ। ਇਹ ਵੀ ਕੋਈ ਪੈਂਤੀ ਸੌ ਨਹੀਂ, ਲੈ ਜਾਓ ਬਾਰਾਂ ਸੌ ਰੁਪਏ ਦੇ ਵਿੱਚ। ਚਲੋ ਜੀ, ਇੱਕ ਹੋਰ ਬਹੁਤ ਵੱਡੀ ਆਫਰ ਲਾਤੀ। ਤੁਸੀਂ ਸਾਡੀ ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਜਿਹੜਾ ਸਭ ਤੋਂ ਵੱਧ ਵੀਡੀਓ ਸ਼ੇਅਰ ਕਰੂਗਾ, ਉਹਨਾਂ ਨੂੰ ਆਹ ਵਾਲੀ ਡਰੈਸ ਬਿਲਕੁਲ ਫ੍ਰੀ ਦਿੱਤੀ ਜਾਊਗੀ, ਤੁਹਾਡੇ ਘਰ ਭੇਜੀ ਜਾਊਗੀ। ਵਧੀਆ
ਜਿਹੜੀਆਂ ਬਾਲੀਵੁੱਡ ਦੀਆਂ ਡਰੈਸਾਂ, ਇਹ ਦਸ ਦਸ ਹਜ਼ਾਰ ਦੀ ਡਰੈਸ ਵਿਕਦੀ ਬਾਜ਼ਾਰ 'ਚ। ਕਿੰਨੇ ਦੀ? ਦਸ ਦਸ ਹਜ਼ਾਰ ਰੁਪਏ ਦੀ। ਔਰ ਸਾਡੇ ਕੋਲ ਇਹਦੀ ਕੀਮਤ ਹੈ ਭਾਜੀ ਸਿਰਫ ਤੇ ਸਿਰਫ ਸਿਰਫ ਤੇ ਸਿਰਫ ਅਠਾਈ ਉਨੱਤੀ ਸੌ ਰੁਪਏ ਦੀ ਭਾਜੀ। ਜਿਹੜੇ ਵੀਹ ਵੀਹ ਹਜ਼ਾਰ ਰੁਪਇਆ ਖਰਚ ਕਰਦੇ ਆ ਇਹੋ ਜਿਹੇ ਸੂਟਾਂ ਦਾ, ਤੁਹਾਨੂੰ ਸਾਡੇ ਕੋਲ ਕਿੰਨੇ ਦਾ ਮਿਲਣਾ ਜੀ? ਸਿਰਫ ਤਿੰਨ ਹਜ਼ਾਰ ਅਠਾਈ ਸੌ, ਤਿੰਨ ਹਜ਼ਾਰ ਪੈਂਤੀ ਸੌ ਰੁਪਏ 'ਚ ਤੁਹਾਨੂੰ।
ਲਓ ਜੀ, ਦਿੱਲੀ ਬੰਬੇ ਡਿਜ਼ਾਈਨ ਦੇਖ ਲਓ, ਚੰਡੀਗੜ੍ਹ ਵਾਲੇ ਡਿਜ਼ਾਈਨ ਦੇਖ ਲਓ, ਇਹਦਾ ਵੀ ਕੋਈ ਛੇ ਛੇ ਹਜ਼ਾਰ ਨਹੀਂ, ਤੇਰਾਂ ਸੌ ਪੰਜਾਹ ਦਵਾਂਗੇ, ਤੇਰਾਂ ਸੌ ਪੰਜਾਹ ਦੇ ਵਿੱਚ।
ਤੇ ਆਹ ਦੇਖੋ ਇਦਾਂ ਦੇ ਸ਼ਰਾਰੇ, ਗਰਾਰੇ, ਲਹਿੰਗੇ, ਆਹ ਦੇਖੋ ਹੈਵੀ ਹੈਵੀ ਦਸ ਦਸ ਹਜ਼ਾਰ ਲਹਿੰਗੇ ਸਿਰਫ ਪੰਦਰਾਂ ਪੰਦਰਾਂ ਸੌ ਸਾਡੇ ਕੋਲ ਸ਼ੁਰੂ ਹੋ ਜਾਣਗੇ ਭਾਜੀ। ਤੁਸੀਂ ਰੈਂਟ ਦਾ ਕੰਮ ਸ਼ੁਰੂ ਕਰਦੇ ਹੋ ਸਾਡੇ ਕੋਲ ਵੀਹ ਡਰੈਸਾਂ ਲੈ ਕੇ, ਇਹ ਜਿਹੜੀ ਡਰੈਸ ਹੈ ਤਰਤਾਲੀ ਸੌ ਰੁਪਏ ਡਰੈਸ, ਇਹਦਾ ਪਹਿਲੀ ਵਾਰ 'ਚ ਤੁਸੀਂ ਪੰਜ ਹਜ਼ਾਰ ਰੁਪਏ ਕਿਰਾਇਆ ਮੰਗ ਸਕਦੇ ਹੋ ਔਰ ਕਸਟਮਰ ਤੁਹਾਨੂੰ ਕਿਰਾਇਆ ਖਰਚ ਦੇ ਕੇ ਜਾਏਗਾ ਪੰਜ ਹਜ਼ਾਰ ਰੁਪਇਆ। ਇਹ ਬਾਜ਼ਾਰ ਵਿਕਦਾ ਵਾ ਭਾਜੀ ਪੰਜ ਪੰਜ ਹਜ਼ਾਰ ਰੁਪਏ ਦਾ, ਪੰਤਾਲੀ ਪੰਤਾਲੀ ਸੌ ਰੁਪਏ ਦਾ। ਅਸੀਂ ਵੇਚ ਰਹੇ ਜੀ ਸਿਰਫ ਬਾਰਾਂ ਸੌ ਪੰਜਾਹ ਰੁਪਏ ਦਾ ਸੂਟ। ਇਹ ਡਰੈਸ ਸਾਡੇ ਲੁਧਿਆਣੇ ਸ਼ਹਿਰ ਦੇ ਜਿਹੜਾ ਸਭ ਤੋਂ ਮਹਿੰਗਾ ਰੋਡ ਹੈ, ਜਿਹੜਾ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਉੱਥੇ ਇਹ ਡਰੈਸ ਵਿਕਦੀ ਵੀ ਸਤਾਰਾਂ ਸਤਾਰਾਂ ਹਜ਼ਾਰ ਰੁਪਏ ਦੀ। ਪੂਰਨ ਚੰਦ ਨੇ ਦੇਣੀ ਹੈ ਸਿਰਫ ਪੈਂਤੀ ਸੌ ਰੁਪਏ ਦੀ, ਪੂਰੀ ਹੈਵੀ ਜਰਕਨ ਨਾਲ ਭਰ। Barbie gown, Barbie gown, Barbie gown ਜਿਹੜੇ ਆ ਦੇਖੋ ਜੀ, ਪੂਰੀ ਫਲੇਅਰ ਵਾਲੇ ਬਾਰਬੀ ਗਾਊਨ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦੇ ਵਿਕ ਰਹੇ ਆ। ਆ ਰੇਟ ਲੱਗਿਆ ਜੀ ਇੱਕੀ ਸੌ ਪੰਜਾਹ ਰੁਪਏ, ਇੱਕੀ ਸੌ ਪੰਜਾਹ ਚ ਲੈ ਜਾਓ ਜੀ। ਜਰਕਨ ਦਾ ਕੰਮ ਕੀਤਾ ਹੋਇਆ ਸਾਰਾ, ਪਾਰਟੀ ਵੇਅਰ ਡਰੈਸ ਹੈ ਜੀ। ਬਾਜ਼ਾਰ ਤੁਹਾਡੇ ਕੋਲ ਮੰਗਣਗੇ ਪੰਜ ਹਜ਼ਾਰ ਰੁਪਏ, ਪੂਰਨ ਚੰਦ ਨੇ ਕਿੰਨੇ ਦਾ ਦੇਣਾ? ਇੱਕ ਹਜ਼ਾਰ ਪਚਾਨਵੇਂ ਰੁਪਏ ਦਾ ਦੇਣਾ। ਫਿਰ ਚੈੱਕ ਕਰੋ, ਆਹ ਦੇਖੋ ਜੀ, ਇਹ ਪੱਚੀ ਹਜ਼ਾਰ ਵਾਲੀ ਡਰੈਸ, ਪੱਚੀ ਹਜ਼ਾਰ ਵਾਲੀ ਡਰੈਸ ਸਿਰਫ ਅਠੱਤੀ ਸੌ ਪੰਜਾਹ ਰੁਪਏ ਦੇ ਵਿੱਚ ਜੀ, ਸਿਰਫ ਅਠੱਤੀ ਸੌ ਪੰਜਾਹ।
ਦਸ ਹਜ਼ਾਰ ਲਹਿੰਗੇ ਅਸੀਂ ਪੱਚੀ ਪੱਚੀ ਦੇ ਰਹੇ ਹਾਂ, ਪਰ ਇਦਾਂ ਦੇ ਵੀਹ ਵੀਹ ਹਜ਼ਾਰ ਲਹਿੰਗੇ ਅਸੀਂ ਪੰਜ ਪੰਜ ਹਜ਼ਾਰ ਚ ਦੇ ਰਹੇ ਹਾਂ।
ਫਲੇਅਰ ਦਿਖਾਣਾ। ਬਾਜ਼ਾਰ ਦੀ ਕੀਮਤ ਜਿੰਦੀ ਨੌ ਹਜ਼ਾਰ ਰੁਪਏ ਹੈ, ਪੱਚੀ ਸੌ ਰੁਪਏ ਦਾ ਲਹਿੰਗਾ, ਪੱਚੀ ਸੌ ਰੁਪਏ ਤੋਂ ਲਹਿੰਗੇ ਡਿਜ਼ਾਈਨ।
ਲਹਿੰਗੇ ਦਾ ਬਾਜ਼ਾਰ 'ਚ ਸੱਤ ਸੱਤ ਹਜ਼ਾਰ ਰੁਪਇਆ ਕਿਰਾਇਆ, ਪਰ ਸਾਡੇ ਕੋਲ ਛੱਬੀ ਸੌ ਪੰਜਾਹ ਚ ਲੈ ਜਾਓ ਤੁਸੀਂ। ਉਹ ਲੈ ਜਾਓ ਸਾਢੇ ਚਾਰ ਸੌ, ਸਾਢੇ ਚਾਰ ਸੌ, ਸਾਢੇ ਚਾਰ ਸੌ। ਸੱਚੀ ਕਹਿਣਾ, ਮੈਨੂੰ ਸਹੁੰ ਲੱਗੇ ਸਾਢੇ ਚਾਰ ਸੌ। ਜਿਹੜੇ ਬਾਜ਼ਾਰ 'ਚ ਵਿਕਦੇ ਰੈਡੀਮੇਡ ਸੂਟ ਪੰਦਰਾਂ ਸੌ, ਅਠਾਰਾਂ ਸੌ, ਦੋ ਦੋ ਹਜ਼ਾਰ 'ਚ, ਸਾਡੇ ਕੋਲ ਲੈ ਜਾਓ ਸਾਢੇ ਚਾਰ ਸੌ, ਸਾਢੇ ਚਾਰ ਸੌ, ਸਾਢੇ ਚਾਰ ਸੌ। ਰੰਗ ਦੇਖੋ ਤੁਸੀਂ, ਰੰਗ ਵੀ ਸੋਹਣੇ ਸੋਹਣੇ ਦਵਾਂਗੇ, ਡਿਜ਼ਾਈਨ ਵੀ ਸੋਹਣੇ ਸੋਹਣੇ ਦਵਾਂਗੇ, ਸਾਈਜ਼ ਵੀ ਤੁਹਾਡੀ ਮਰਜ਼ੀ ਦਾ ਦਵਾਂਗੇ। ਭਾਜੀ ਬਾਜ਼ਾਰ 'ਚ ਅਠਾਰਾਂ ਸੌ ਮੰਗਦਾ, ਦੋ ਹਜ਼ਾਰ ਮੰਗਦਾ, ਤੁਸੀਂ ਕਹਿੰਦਾ ਲੈ ਜਾਓ ਸਾਢੇ ਚਾਰ ਸੌ।
ਭਾਜੀ ਸਾਢੇ ਚਾਰ ਸੌ ਦਾ ਮਾਲ ਵੇਚਣਾ ਵਾ, ਲਾਟ ਚੱਕਿਆ ਜੀ, ਪੰਜ ਸੌ ਸੂਟ ਆਇਆ ਨਵਾਂ ਨਵਾਂ, ਚਾਰ ਸੌ ਪੈਂਤੀ ਰੁਪਏ ਦਾ ਆਇਆ ਤੇ ਸਾਢੇ ਚਾਰ ਸੌ ਵੇਚਣਾ। ਸਾਰੇ ਹੀ ਜਿਹੜੇ ਸੂਟ ਹੈ ਅਠਾਰਾਂ ਅਠਾਰਾਂ ਸੌ ਰਿਹਾ, ਉਹ ਸਾਰਿਆਂ ਦੀ ਸਲਵਾਰ ਤੇ ਕੰਮ ਹੈ। ਆਹ ਦੇਖੋ ਜੀ, ਪਿਓਰ ਮਸਲੀਨ, ਆਹ ਨਾਲ ਸ਼ਰਾਰਾ ਕੱਢਿਆ ਜੀ, ਸਾਰੇ ਸ਼ਰਾਰੇ ਦੇ ਕੰਮ ਹੈ ਭਾਜੀ। ਆਹ ਦੇਖੋ, ਸਾਰਿਆਂ ਦੇ ਸਲਵਾਰ ਦੇ ਕੰਮ ਹੈ। ਸਾਢੇ ਚਾਰ ਸੌ, ਸਾਢੇ ਚਾਰ ਸੌ ਰੈਡੀਮੇਡ ਸੂਟ ਸਾਢੇ ਚਾਰ ਸੌ। ਕੋਈ ਸਵਾਈ ਦਾ ਖਰਚਾ ਤੁਸੀਂ ਨਹੀਂ ਖਰਚ ਕਰਨਾ ਕੋਈ। ਅੱਜ ਕੱਲ ਭਾਜੀ ਸਵਾਈ ਕਿੰਨੀ ਹੋ ਗਈ ਹੈ? ਹਜ਼ਾਰ ਹਜ਼ਾਰ ਰੁਪਏ ਅੱਜ ਕੱਲ ਸੂਟਾਂ ਦੀ ਸਵਾਈ ਹੋ ਗਈ ਹੈ, ਮਹਿੰਗਾਈ ਬਹੁਤ ਹੋ ਗਈ ਹੈ। ਆਪਾਂ ਤੁਹਾਡਾ ਫਾਇਦਾ ਕਰਾਤਾ ਜੀ, ਰੈਡੀਮੇਡ ਦਾ ਕੰਮ ਵੀ ਨਾਲ ਕਰ ਲਿਆ। ਸਾਢੇ ਚਾਰ ਚਾਰ ਸੌ ਰੁਪਏ ਦੇ ਵਿੱਚ ਤੁਸੀਂ ਰੈਡੀਮੇਡ ਸੂਟ ਲਵੋ ਜੀ, ਸਾਢੇ ਚਾਰ ਚਾਰ ਸੌ।
ਲਓ ਜੀ, ਨਾ ਲੈਣਾ ਤਿੰਨ ਹਜ਼ਾਰ ਰੁਪਈਆ, ਨਾ ਲੈਣਾ ਪੱਚੀ ਸੌ, ਨਾ ਲੈਣਾ ਬਾਈ ਸੌ ਤੇ ਨਾ ਲੈਣਾ ਬੱਤੀ ਸੌ। ਲੈ ਜਾਓ ਰੈਡੀਮੇਡ ਡਰੈਸ ਸਿਰਫ ਸਾਢੇ ਅੱਠ ਸੌ ਦੇ ਵਿੱਚ। ਦੇਖੋ, ਸਾਢੇ ਅੱਠ ਸੌ ਦੇ ਵਿੱਚ ਡਰੈਸ ਵੀ ਲੈ ਜਾਓ, ਲਹਿੰਗਾ ਚੋਲੀ ਲੈ ਜਾਓ, ਭਾਵੇਂ ਗੌਨ ਲੈ ਜਾਓ, ਸਾਢੇ ਅੱਠ ਸੌ। ਬਾਜ਼ਾਰ ਦੇ ਵਿੱਚ ਇਹਦਾ ਕਿਰਾਇਆ ਪੱਚੀ ਪੱਚੀ ਸੌ, ਪਰ ਸਾਡੇ ਕੋਲ ਲੈ ਜਾਓ ਸਾਢੇ ਅੱਠ ਸੌ ਦੇ ਵਿੱਚ।
ਬਿਲਕੁਲ ਭਾਜੀ, ਆ ਦੇਖੋ ਜੀ, ਸਾਢੇ ਅੱਠ ਸੌ ਤੋਂ ਬਾਅਦ ਆ ਚਾਲੀ ਚਾਰ ਚਾਰ ਹਜ਼ਾਰ ਵਿਕਣ ਵਾਲਾ, ਚਾਰ ਚਾਰ ਵਿਕਣ ਵਾਲਾ ਭਾਜੀ ਸੂਟ, ਲਹਿੰਗਾ ਗਾਊਨ ਸਿਰਫ ਇੱਕ ਹਜ਼ਾਰ ਪੰਜਾਹ ਦੀ ਰੇਂਜ। ਆ ਭਾਜੀ ਦੇਖੋ, ਇੱਕ ਹਜ਼ਾਰ ਪੰਜਾਹ ਦੀ ਰੇਂਜ। ਡਿਜ਼ਾਈਨ ਮੈਂ ਵੀਡੀਓ 'ਚ ਇੱਕ ਇੱਕ ਦਿਖਾ ਰਿਹਾ ਵਾਂ, ਲੇਕਿਨ ਜਦੋਂ ਕਸਟਮਰ ਮੇਰੇ ਕੋਲ ਵਿਜ਼ਿਟ ਕਰੇਗਾ ਭਾਜੀ, ਆਪਾਂ ਦਿਖਾਣੇ ਸੌ ਸੌ ਡਿਜ਼ਾਈਨ। ਆ ਦੇਖੋ, ਜਰਕਨ ਦਾ ਕੰਮ ਕੀਤਾ ਹੋਇਆ ਸਾਰਾ, ਪਾਰਟੀ ਵੇਅਰ ਡਰੈਸ ਹੈ ਜੀ। ਬਾਜ਼ਾਰ ਤੁਹਾਡੇ ਕੋਲ ਮੰਗਣਗੇ ਪੰਜ ਹਜ਼ਾਰ ਰੁਪਏ, ਪੂਰਨ ਚੰਦ ਨੇ ਕਿੰਨੇ ਦਾ ਦੇਣਾ? ਇੱਕ ਹਜ਼ਾਰ ਪਚਾਨਵੇਂ ਰੁਪਏ ਦਾ ਦੇਣਾ। ਸਾਰਿਆਂ ਦੇ ਉੱਤੇ, ਸਭ ਦੇ ਉੱਤੇ ਰੇਟ ਲਿਖੇ ਹੋਏ ਆ। ਔਰ ਇੱਕ ਗੱਲ ਮੈਂ ਤੁਹਾਨੂੰ ਵੀਡੀਓ ਚੱਲਦੇ ਸ਼ੁਰੂਆਤ 'ਚ ਕਹਿਣੀ ਚਾਹੁੰਦਾ ਵਾਂ, ਤੁਸੀਂ ਮੇਰੇ ਕੋਲੋਂ ਸਿਰਫ ਪੰਦਰਾਂ ਵੀਹ ਹਜ਼ਾਰ ਰੁਪਇਆ ਲੈ ਕੇ ਆਓ, ਡਰੈਸਾਂ ਦਾ ਕੰਮ ਸ਼ੁਰੂ ਕਰੋ। ਹਰ ਡਰੈਸ ਮਗਰ ਤੁਸੀਂ ਇੱਕ ਹਜ਼ਾਰ ਰੁਪਇਆ ਬਚਾ ਸਕਦੇ ਹੋ। ਰੋਜ਼ ਦੀ ਇੱਕ ਡਰੈਸ ਵੇਚ ਕੇ ਇੱਕ ਹਜ਼ਾਰ ਰੁਪਇਆ ਬਣਾ ਕੇ ਤੀਹ ਚਾਲੀ ਹਜ਼ਾਰ ਰੁਪਇਆ ਮਹੀਨਾ ਬਣਾ ਸਕਦੇ ਹੋ। ਇਹਦੇ ਨਾਲ ਨਾਲ ਜੇ ਮੇਰੀ ਕਿਸੇ ਭੈਣ ਦੇ ਘਰ ਬੁਟੀਕ ਹੈ, ਉਹਨਾਂ ਦਾ ਪਾਰਲਰ ਦਾ ਕੰਮ ਹੈ, ਕਰਿਆਨੇ ਦਾ ਕੰਮ ਹੈ, ਜਾਂ ਕਿਸੇ ਵੀ ਬਿਜ਼ਨਸ 'ਚ ਤੁਸੀਂ ਮੇਰੀ ਕੋਈ ਭੈਣ ਕਰਦੀ ਹੈ, ਤਾਂ ਤੁਸੀਂ ਰੈਂਟਲ ਇਨਕਮ ਵੀ ਕਰ ਸਕਦੇ ਹੋ। ਤੁਸੀਂ ਰੈਂਟ ਤੇ ਡਰੈਸਾਂ ਦੇ ਸਕਦੇ ਹੋ। ਔਰ ਰੈਂਟ ਦਾ ਮਤਲਬ ਸਮਝੋ ਕੀ ਹੈ? ਤੁਸੀਂ ਸਿਰਫ ਵੀਹ ਹਜ਼ਾਰ ਰੁਪਈਆ ਦੇ ਕੇ ਵੀਹ ਹਜ਼ਾਰ ਦਾ ਕੰਮ ਸ਼ੁਰੂ ਕਰਨਾ ਹੈ। ਜਿਵੇਂ ਹੁਣ ਆ ਮੰਨ ਲਓ ਇੱਕ ਹਜ਼ਾਰ ਪਚਾਨਵੇਂ ਰੁਪਏ ਦੀ ਡਰੈਸ ਹੈ, ਤੁਸੀਂ ਪਹਿਲੀ ਵਾਰ ਕਿਰਾਇਆ ਮੰਗਣਾ ਹਜ਼ਾਰ ਰੁਪਈਆ। ਪਹਿਲੀ ਵਾਰ 'ਚ ਤੁਹਾਡੇ ਪੈਸੇ ਜਿਹੜੇ ਲੱਗੇ ਤੁਹਾਡੇ ਘਰ ਆਏ ਨੇ ਆ। ਮੁੜ ਕੇ ਤੁਸੀਂ ਦਸ ਦਸ ਵਾਰ ਡਰੈਸ ਵਾਲੀ ਲਹਿੰਗੇ ਨੂੰ ਕਿਰਾਏ ਤੇ ਦਿਓ ਔਰ ਦਸ ਵੀਹ ਹਜ਼ਾਰ ਲਾ ਕੇ ਦੋ ਲੱਖ ਰੁਪਇਆ ਕਮਾ ਸਕਦੇ ਹੋ। ਸਿਰਫ ਵੀਹ ਹਜ਼ਾਰ ਨਾਲ ਕੰਮ ਸ਼ੁਰੂ ਕਰੋ।
ਦੇਖੋ ਜੀ, ਤੁਸੀਂ ਸੁਪਨਾ ਨਹੀਂ ਦੇਖਦੇ, ਸੱਚਾਈ ਤੁਹਾਨੂੰ ਦਿਖਾ ਰਹੇ ਆ। ਇਹ ਵੀ ਕੋਈ ਪੈਂਤੀ ਸੌ ਨਹੀਂ, ਲੈ ਜਾਓ ਬਾਰਾਂ ਸੌ ਰੁਪਏ ਦੇ ਵਿੱਚ, ਬਾਰਾਂ ਬਾਰਾਂ ਸੌ ਦੇ ਵਿੱਚ ਲੈ ਜਾਓ। ਆਹ ਦੇਖੋ ਜੀ, ਜੇ ਤੁਸੀਂ ਥੋੜ੍ਹਾ ਜਿਹਾ ਹੋਰ ਲਗਜ਼ਰੀ ਚ ਲੈਣੀਆਂ ਸ਼ਰਾਰੇ ਗਰਾਰੇ ਸੂਟ, ਤੁਸੀਂ ਜ਼ਿੰਦਗੀ 'ਚ ਕਦੇ ਸੋਚ ਵੀ ਨਹੀਂ ਸਕਦੇ। ਇਹਦਾ ਰੇਟ ਪਤਾ ਕੀ ਹੈ? ਸਿਰਫ ਪੰਦਰਾਂ ਸੌ ਰੁਪਈਆ। ਆਹ ਵੀ ਤੁਸੀਂ ਚੈੱਕ ਕਰ ਲਓ, ਮਤਲਬ ਪੰਤਾਲੀ ਪੰਤਾਲੀ ਸੌ ਦੀਆਂ ਡਰੈਸਾਂ। ਤੁਸੀਂ ਆਉਣਾ ਲੁਧਿਆਣਾ ਸ਼ਹਿਰ, ਪੂਰਨ ਚੰਦ ਕੰਪਨੀ, ਜਿੱਥੇ ਬਹੁਤ ਸਸਤੇ ਰੇਟਾਂ ਤੇ ਰੈਡੀਮੇਡ ਡਰੈਸਾਂ ਦੇ ਵਿੱਚ ਭਾਜੀ ਸ਼ੰਕੇ ਦੂਰ ਕਰਤੇ, ਲੁੱਟਾਂ ਖਤਮ ਕਰਤੀਆਂ, ਲੋਕਾਂ ਨੇ ਨਿਆਰੇ ਲਿਆ ਤੇ ਤੁਸੀਂ।
ਭਾਜੀ ਲੋਕ ਚਾਰ ਚਾਰ ਗੁਣਾ ਵੱਧ ਮਹਿੰਗੀਆਂ ਡਰੈਸਾਂ ਵੇਚਦੇ ਆ। ਹੁਣ ਅੱਜ ਸਾਡੇ ਸ਼ਹਿਰ ਦੇ ਵਿੱਚ ਇਹ ਡਰੈਸ ਵਿਕ ਰਹੀ ਹੈ ਜੀ ਪਚਵੰਜਾ ਸੌ ਰੁਪਏ ਦੀ, ਆਪਾਂ ਕਿੰਨੇ ਦੀ ਦੇਣੀ ਹੈ ਜੀ? ਸਿਰਫ ਪੰਦਰਾਂ ਸੌ ਪੰਜਾਹ ਰੁਪਏ ਦੀ। ਔਰ ਜੇ ਤੁਸੀਂ ਵੇਚਣ ਵਾਸਤੇ ਲੈ ਕੇ ਜਾਂਦੇ ਹੋ ਤਾਂ ਤੁਸੀਂ ਤਿੰਨ ਹਜ਼ਾਰ ਦੀ ਡਰੈਸ ਵੇਚ ਸਕਦੇ ਹੋ, ਇੱਕ ਡਰੈਸ ਮਗਰ ਪੰਦਰਾਂ ਸੌ ਰੁਪਏ ਕਮਾ ਸਕਦੇ ਹੋ।
ਜੀ।
ਜੇ ਤੁਸੀਂ ਰੈਂਟ ਦਾ ਕੰਮ ਸ਼ੁਰੂ ਕਰਨਾ ਹੈ, ਡਰੈਸਾਂ ਰੈਂਟ ਤੇ ਦੇਣੀ ਹੈ, ਆ ਪੰਦਰਾਂ ਸੌ ਪੰਜਾਹ ਵਾਲੀ ਡਰੈਸ ਤੁਸੀਂ ਪਹਿਲੀ ਵਾਰ 'ਚ ਹੀ ਪੰਦਰਾਂ ਸੌ ਰੁਪਏ ਮੰਗ ਕੇ ਆਪਣੇ ਲਾਗਤ ਆਪਣੇ ਘਰ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਦਸ ਵਾਰ ਇਹਨੂੰ ਰੈਂਟ ਤੇ ਦੁਬਾਰਾ ਚੜਾਓ, ਐਂਡ ਤੇ ਫੇਰ ਇਹਨੂੰ ਜਿੰਨੇ ਦੀ ਮਰਜ਼ੀ ਵੇਚ ਦਿਓ ਜੀ। ਮਤਲਬ ਵੀਹ ਹਜ਼ਾਰ ਰੁਪਇਆ ਲਾ ਕੇ ਦੋ ਲੱਖ ਰੁਪਇਆ ਕਮਾਣਾ, ਇਸ ਤੋਂ ਵਧੀਆ ਬਿਜ਼ਨਸ ਮੈਨੂੰ ਨਹੀਂ ਲੱਗਦਾ ਭਾਈ ਸਾਹਿਬ ਕੋਈ ਹੋਏਗਾ। ਇਹ ਪੂਰਨ ਚੰਦ ਕੰਪਨੀ ਨੇ ਇੱਕ ਨਵਾਂ ਬਿਜ਼ਨਸ ਸ਼ੁਰੂ ਕਰ ਲਿਆ ਹੈ। ਸਾਡੇ ਕੋਲ ਡਰੈਸਾਂ ਲੈ ਕੇ ਰੈਂਟ ਦੇ ਵੇਚੋ ਤੁਸੀਂ, ਤੁਹਾਡਾ ਪਾਰਲਰ ਹੈ, ਤੁਹਾਡੀ ਬੁਟੀਕ ਹੈ, ਤੁਹਾਡੇ ਕੋਲ ਆਲਰੇਡੀ ਲੇਡੀਜ਼ ਕਸਟਮਰ ਜੁੜਿਆ ਹੋਇਆ ਹੈ, ਤੁਸੀਂ ਆਪਣਾ ਪ੍ਰੋਫਿਟ ਡਬਲ ਕਰ ਸਕਦੇ ਹੋ। ਪੰਦਰਾਂ ਸੌ ਪੰਜਾਹ ਚ ਲਵੋ ਜੀ ਪੰਤਾਲੀ ਸੌ ਰੁਪਏ ਵਾਲੀ ਡਰੈਸ।
ਆਹ ਦੇਖੋ ਜੀ, ਡਿਜ਼ਾਈਨ ਸਾਡੇ ਕੋਲ ਬਹੁਤ ਸਾਰੇ ਆ, ਸਾਡੇ ਕੋਲ ਸਾਈਜ਼ ਬਹੁਤ ਸਾਰੇ ਆ। ਇਦਾਂ ਦੀਆਂ ਡਰੈਸਾਂ ਪੰਦਰਾਂ ਸੌ, ਸੋਲਾਂ ਸੌ, ਸਤਾਰਾਂ ਸੌ, ਅਠਾਰਾਂ ਸੌ, ਦੋ ਦੋ ਹਜ਼ਾਰ ਰੁਪਏ ਚ ਜਿਹੜੀਆਂ ਬਾਜ਼ਾਰਾਂ ਦੇ ਵਿੱਚ ਆ, ਤੁਸੀਂ ਚੈੱਕ ਕਰ ਲਓ। ਇਦਾਂ ਦੇ ਡਿਜ਼ਾਈਨ ਫੋਟੋਆਂ ਲਾ ਕੇ, ਡੰਮੀਆਂ ਤੇ ਲਾ ਕੇ, ਪੇਜਾਂ ਤੇ ਪਾ ਪਾ ਕੇ ਦਸ ਦਸ ਹਜ਼ਾਰ ਚ, ਪਰ ਸਾਡੇ ਕੋਲ ਸਤਾਰਾਂ ਸੌ, ਅਠਾਰਾਂ ਸੌ। ਉਧਰ ਵੀ ਚੈੱਕ ਕਰ ਲਓ। ਆਹ ਦੇਖੋ, ਵਾਟ ਅ ਬਿਊਟੀਫੁਲ ਬਿਊਟੀਫੁਲ ਡਿਜ਼ਾਈਨ ਤੁਹਾਨੂੰ ਦਿਖਾ ਰਹੇ ਆ।
ਭਾਜੀ ਆ ਫਟਾਫਟ ਭਾਜੀ ਆਹ ਦੇਖੋ, ਭਾਜੀ ਆਹ ਦੇਖੋ ਬਾਲੀਵੁੱਡ ਦੀਆਂ ਡਰੈਸਾਂ, ਜਿਹੜੀਆਂ ਬਾਲੀਵੁੱਡ ਦੀਆਂ ਡਰੈਸਾਂ, ਇਹ ਦਸ ਦਸ ਹਜ਼ਾਰ ਦੀ ਡਰੈਸ ਵਿਕਦੀ ਬਾਜ਼ਾਰ 'ਚ। ਕਿੰਨੇ ਦੀ? ਦਸ ਦਸ ਹਜ਼ਾਰ ਰੁਪਏ ਦੀ। ਔਰ ਸਾਡੇ ਕੋਲ ਇਹਦੀ ਕੀਮਤ ਹੈ ਭਾਜੀ ਸਿਰਫ ਤੇ ਸਿਰਫ ਸਿਰਫ ਤੇ ਸਿਰਫ ਅਠਾਈ ਉਨੱਤੀ ਸੌ ਰੁਪਏ ਦੀ ਭਾਜੀ। ਅਠਾਈ ਉਨੱਤੀ ਸੌ ਰੁਪਏ ਤੁਹਾਨੂੰ ਡਰੈਸ ਮਿਲ ਜਾਣੀ ਹੈ। ਔਰ ਜੇ ਤੁਸੀਂ ਇਹਨੂੰ ਵੇਚਣਾ ਵਾ ਪੰਜ ਹਜ਼ਾਰ ਦਾ ਵੇਚ ਦਿਓ, ਜੇ ਤੁਸੀਂ ਇਹਨੂੰ ਰੈਂਟ ਤੇ ਦੇਣਾ ਵਾ ਪੱਚੀ ਸੌ ਰੁਪਏ ਰੈਂਟ ਇੱਕ ਦਿਨ 'ਚ ਤੁਹਾਡੇ ਕੋਲ ਕਸਟਮਰ ਖਰਚ ਕਰਕੇ ਜਾਏਗਾ। ਉਨੱਤੀ ਸੌ ਰੁਪਏ ਦੀ ਲੈ ਕੇ ਪੱਚੀ ਸੌ ਰੁਪਏ ਪਹਿਲੀ ਵਾਰੀ ਰੈਂਟ 'ਚ ਤੁਹਾਡੇ ਪੈਸੇ ਤੁਹਾਡੇ ਘਰ। ਉਸ ਤੋਂ ਬਾਅਦ ਦਸ ਵਾਰ ਇਹਨੂੰ ਫਿਰ ਰੈਂਟ ਤੇ ਚੜਾਓ, ਮਤਲਬ ਉਨੱਤੀ ਸੌ ਰੁਪਏ ਲਾ ਕੇ ਤੁਸੀਂ ਉਨੱਤੀ ਹਜ਼ਾਰ ਵੱਟ ਸਕਦੇ ਹੋ ਉਨੱਤੀ ਸੌ ਰੁਪਏ ਲਾ ਕੇ। ਆਹ ਦੇਖੋ ਬਾਲੀਵੁੱਡ ਡਰੈਸ ਜਿਹੜੀ ਰੈਂਟ ਤੇ ਜੇ ਤੁਸੀਂ ਚੜਾਣੀ ਹੈ, ਰੈਂਟ ਤੇ ਦੇਣੀ ਹੈ ਤੇ ਪੰਦਰਾਂ ਸੌ ਰੁਪਏ ਰੈਂਟ ਇੱਕ ਦਿਨ ਦਾ। ਔਰ ਤੁਹਾਨੂੰ ਸਾਡੇ ਕੋਲ ਕਿੰਨੇ ਦੀ ਮਿਲਣੀ ਹੈ ਜੀ? ਸਿਰਫ ਤੇਰਾਂ ਸੌ ਪੰਜਾਹ ਰੁਪਏ, ਇੱਕ ਹਜ਼ਾਰ ਤਿੰਨ ਸੌ ਪੰਜਾਹ ਚ ਬਾਲੀਵੁੱਡ ਡਰੈਸਾਂ, ਜਰਕਨ ਦੇ ਸੂਟ ਹੈਵੀ। ਜਿਹੜੇ ਮੇਰੀਆਂ ਭੈਣ ਭਰਾ ਬੈਠੇ ਆ ਕੈਨੇਡਾ, ਅਮਰੀਕਾ, ਇੰਗਲੈਂਡ, ਕੈਨੇਡਾ, ਜਿਹੜੇ ਵੀਹ ਵੀਹ ਹਜ਼ਾਰ ਰੁਪਇਆ ਖਰਚ ਕਰਦੇ ਆ ਇਹੋ ਜਿਹੇ ਸੂਟਾਂ ਦਾ, ਤੁਹਾਨੂੰ ਸਾਡੇ ਕੋਲ ਕਿੰਨੇ ਦਾ ਮਿਲਣਾ ਜੀ? ਸਿਰਫ ਤਿੰਨ ਹਜ਼ਾਰ ਅਠਾਈ ਸੌ, ਤਿੰਨ ਹਜ਼ਾਰ ਪੈਂਤੀ ਸੌ ਰੁਪਏ 'ਚ ਤੁਹਾਨੂੰ ਵੀਹ ਵੀਹ ਹਜ਼ਾਰ ਦੀਆਂ ਡਰੈਸਾਂ ਮਿਲ ਜਾਣੀਆਂ ਭਾਜੀ। ਔਰ ਲਹਿੰਗੇ ਦੇਖ ਲਓ, ਲਹਿੰਗੇ ਦੀ ਤੁਹਾਨੂੰ ਮੈਂ ਵੈਰਾਈਟੀ ਦਿਖਾਣਾ। ਮੇਰੇ ਲਹਿੰਗੇ ਪਿੱਛੇ ਮੁੰਡੇ ਸੇਲ ਸਾਰੇ ਖੋਲਦੇ ਪਏ ਆ ਜੀ, ਲਹਿੰਗੇ ਦੀ ਤਿਆਰੀ ਕਰ ਰਿਹਾ। ਤੁਹਾਨੂੰ ਸਾਡੇ ਕੋਲ ਲਹਿੰਗਾ ਸ਼ੁਰੂ ਹੋ ਜਾਏਗਾ ਦਸ ਹਜ਼ਾਰ ਵਾਲਾ ਲਹਿੰਗਾ ਸਿਰਫ ਪੱਚੀ ਸੌ ਰੁਪਏ ਦੇ ਵਿੱਚ। ਬਿਲਕੁਲ ਠੀਕ ਸੁਣਿਆ ਤੁਸੀਂ, ਦਸ ਹਜ਼ਾਰ ਵਾਲਾ ਲਹਿੰਗਾ ਸਿਰਫ ਪੱਚੀ ਸੌ ਰੁਪਏ ਚ। ਪੂਰਨ ਚੰਦ ਨੇ ਲਾਤਾ ਲਹਿੰਗਿਆਂ ਦਾ ਵੀ ਮੇਲਾ, ਲਹਿੰਗਿਆਂ ਦੀ ਵੀ ਸੇਲ।
ਚਲੋ ਜੀ, ਦਿੱਲੀ ਬੰਬੇ ਡਿਜ਼ਾਈਨ ਦੇਖ ਲਓ, ਚੰਡੀਗੜ੍ਹ ਵਾਲੇ ਡਿਜ਼ਾਈਨ ਦੇਖ ਲਓ, ਇਹਦਾ ਵੀ ਕੋਈ ਛੇ ਛੇ ਹਜ਼ਾਰ ਨਹੀਂ, ਤੇਰਾਂ ਸੌ ਪੰਜਾਹ ਦਵਾਂਗੇ, ਤੇਰਾਂ ਸੌ ਪੰਜਾਹ ਦੇ ਵਿੱਚ। ਭਾਜੀ ਆਹ ਤਾਂ ਮਾਡਰਨ ਵਾਲੇ, ਇਹ ਤਾਂ ਐਕਟਰਿੰਗ ਵਾਲੇ, ਇਹ ਤਾਂ ਮੈਂ ਟੀਵੀ ਟੂਬ 'ਚ ਪਾਏ ਦੇਖਦਾ ਨਾ ਤੁਸੀਂ ਤਾਂ, ਉਹ ਵੀ ਰੇਟ ਵੀ ਭਾਜੀ ਤੇਰਾਂ ਸੌ ਪੰਜਾਹ, ਕੋਈ ਮਜ਼ਾਕ ਹੈ ਕੋਈ?
ਭਾਜੀ ਭਾਜੀ ਆਪਾਂ ਆਪਣੀਆਂ ਭੈਣਾਂ ਨੂੰ ਬਾਲੀਵੁੱਡ ਵਾਲੀਆਂ ਡਰੈਸਾਂ ਦੇਣੀਆਂ। ਜੇ ਤੁਹਾਡੇ ਘਰ ਕੋਈ ਵਿਆਹ ਸ਼ਾਦੀ ਆ ਰਿਹਾ ਵਾ, ਇੱਕ ਲੱਖ ਰੁਪਏ ਦੀਆਂ ਡਰੈਸਾਂ ਜਿਹੜੀਆਂ ਲੋਕ ਲੁੱਟ ਖਸੁੱਟ ਕਰਦੇ ਆ, ਲੋਕ ਬੜਾ ਹੀ ਲੁੱਟਦੇ ਆ ਜੀ, ਬੜਾ ਹੀ ਲੁੱਟਦੇ ਆ, ਪੰਜ ਪੰਜ ਗੁਣਾ ਵੱਧ ਪੈਸੇ ਮੰਗਦੇ ਆ। ਆਪਾਂ ਤੁਹਾਡੇ ਸਾਰੇ ਪੈਸੇ ਬਚਾ ਦੇਣੇ ਆ। ਇੱਕ ਹਜ਼ਾਰ ਦੀਆਂ ਡਰੈਸਾਂ ਤੁਹਾਨੂੰ ਸਿਰਫ ਵੀਹ ਹਜ਼ਾਰ ਚ ਦੇਣੀਆਂ। ਅਸੀਂ ਪੱਚੀ ਰੁਪਏ ਡਰੈਸ, ਪੰਜਾਹ ਰੁਪਏ ਡਰੈਸ ਜਾਂ ਫਿਰ ਸੌ ਰੁਪਏ ਡਰੈਸ ਕਮਾ ਰਹੇ ਆ, ਕਿਉਂਕਿ ਸਾਡਾ ਕੰਮ ਨਵਾਂ, ਅਸੀਂ ਵੀ ਤੁਹਾਡੇ ਸਿਰ ਤੋਂ ਹੀ ਆਪਣਾ ਕੰਮ ਚਲਾਉਣਾ ਵਾ। ਉਹ ਡਰੈਸ ਇੰਨੀ ਕੁ ਸਸਤੀ ਵੇਚ ਦੇਣੀ ਹੈ, ਤੁਸੀਂ ਪੰਜਾਬ ਦੇ ਕਿਸੇ ਵੀ ਕੋਨੇ 'ਚ ਬੈਠੇ ਹੋ, ਤੁਸੀਂ ਹਿੰਦੁਸਤਾਨ ਦੇ ਕਿਸੇ ਵੀ ਕੋਨੇ 'ਚ ਬੈਠੇ ਹੋਗੇ, ਤੁਸੀਂ ਵਿਆਹ ਦਾ ਕੱਪੜਾ ਲੈਣ ਜਾਂ ਰੈਂਟ ਦੇ ਕੰਮ ਸ਼ੁਰੂ ਕਰਨ ਵਾਸਤੇ ਜਾਂ ਵੇਚਣ ਵਾਸਤੇ ਡਰੈਸਾਂ ਲੈਣ ਵਾਸਤੇ ਸਿਰਫ ਪੂਰਨ ਚੰਦ ਕੰਪਨੀ ਸਟੋਰ ਤੇ ਹੀ ਆਓਗੇ। ਆਹ ਦੇਖੋ ਇਦਾਂ ਦੇ ਸ਼ਰਾਰੇ, ਗਰਾਰੇ, ਲਹਿੰਗੇ, ਆਹ ਦੇਖੋ ਹੈਵੀ ਹੈਵੀ ਦਸ ਦਸ ਹਜ਼ਾਰ ਲਹਿੰਗੇ ਸਿਰਫ ਪੰਦਰਾਂ ਪੰਦਰਾਂ ਸੌ ਸਾਡੇ ਕੋਲ ਸ਼ੁਰੂ ਹੋ ਜਾਣਗੇ ਭਾਜੀ। ਆਹ ਦੇਖੋ ਆਲੀਆ ਕੱਟ ਆ ਗਈ ਹੈ ਜੀ, ਸਿਰਫ ਬਾਰਾਂ ਸੌ ਪੰਦਰਾਂ ਸੌ ਚ ਤੁਹਾਨੂੰ ਇਦਾਂ ਦੀਆਂ ਡਰੈਸਾਂ ਮਿਲਣਗੀਆਂ। ਸਭ ਦੇ ਰੇਟ ਉੱਪਰ ਲਿਖੇ ਹੋਏ ਹੈ, ਅਸੀਂ ਕੁਝ ਨਹੀਂ ਬੋਲਣਾ, ਰੇਟ ਸਭ ਦੇ ਉੱਪਰ ਹੈ, ਕੋਡ ਸਭ ਦੇ ਉੱਪਰ ਲੱਗਾ ਹੋਇਆ ਹੈ। ਤੁਸੀਂ ਆਪਣੀ ਮਰਜ਼ੀ ਦੀ ਡਰੈਸ ਪੜੋ, ਰੇਟ ਦੇਖੋ ਤੇ ਲੈ ਲਓ ਜੀ।
ਦੇਖੋ ਜੀ, ਦੁਕਾਨਦਾਰ ਬਹੁਤ ਵੱਡੇ ਪੱਧਰ ਲੁੱਟਾਂ ਕਰੀ ਜਾਂਦੇ ਆ, ਤੁਹਾਡੀਆਂ ਜੇਬਾਂ ਤੇ ਡਾਕੇ ਮਾਰੀ ਜਾਂਦੇ ਆ।
ਪਿੱਛੇ ਆ ਜਾਓ, ਹੈਂਗਰ ਤੇ ਪਾ, ਹੈਂਗਰ ਤੇ, ਹੈਂਗਰ ਤੇ ਪਾ।
ਇਸ ਲਈ ਤੁਹਾਡੇ ਫਾਇਦੇ ਦੇ ਲਈ ਪੂਰਨ ਚੰਦ ਕੰਪਨੀ ਨੇ ਕਰਤੇ ਬਹੁਤ ਘੱਟ ਰੇਟ ਆ। ਵੀ ਦੇਖੋ ਬਾਈ ਜੀ, ਪਾਕਿਸਤਾਨੀ ਵੀ ਦਿਖਾਓ ਚੀਜ਼ਾਂ ਮੈਨੂੰ।
ਭਾਜੀ ਪਾਕਿਸਤਾਨ ਦੇ ਵੀ ਦਿਖਾਵਾਂਗੇ। ਪਹਿਲੇ ਆਹ ਡਰੈਸ ਦੇਖੋ ਜੀ, ਬਾਲੀਵੁੱਡ। ਆਹ ਦੇਖੋ ਜੀ ਡਰੈਸ, ਆਹ ਆਏਗਾ ਜੀ ਲਹਿੰਗਾ, ਬਹੁਤ ਹੀ ਸੋਹਣਾ ਲਹਿੰਗਾ, ਇਹਦੇ ਨਾਲ ਆਏਗੀ ਜੀ ਚੋਲੀ। ਔਰ ਰੇਟ ਮੈਂ ਤੁਹਾਨੂੰ ਦੱਸ ਦੇਣਾ ਭਾਜੀ, ਓ ਹੋਏ ਹੋਏ, ਚਾਰ ਪੰਜ ਹਜ਼ਾਰ ਦੀ ਡਰੈਸ ਸਿਰਫ ਪੰਦਰਾਂ ਸੌ ਪਚਾਨਵੇਂ ਰੁਪਏ ਦੇ ਵਿੱਚ ਮੇਰੇ ਵੀਰ ਜੀ, ਸਿਰਫ ਪੰਦਰਾਂ ਸੌ ਪਚਾਨਵੇਂ ਰੁਪਏ ਦੇ ਵਿੱਚ ਲਹਿੰਗਾ ਚੋਲੀ ਬਾਲੀਵੁੱਡ ਸਟਾਈਲ 'ਚ।
ਦੇਖੋ ਜੀ, ਕੋਈ ਪੰਦਰਾਂ ਸੌ, ਸਤਾਰਾਂ ਸੌ, ਅਠਾਰਾਂ ਸੌ, ਦੋ ਹਜ਼ਾਰ, ਆ ਚੀਜ਼ਾਂ ਚੈੱਕ ਕਰ ਲਓ ਤੁਸੀਂ। ਆ ਦੇਖੋ
ਭਾਜੀ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦੀ ਡਰੈਸ ਵਿਕਦੀ ਵੀ ਬਾਰਬੀ, ਪੰਦਰਾਂ ਹਜ਼ਾਰ ਤੋਂ ਲੋਕ ਸ਼ੁਰੂਆਤ ਕਰਦੇ ਆ। ਤੁਸੀਂ ਕਿਸੇ ਕੋਲ ਜਾਓਗੇ ਨਾ, ਕਿਸੇ ਦੁਕਾਨਦਾਰ ਕੋਲ, ਤੁਸੀਂ ਕਹਿ ਦੋ ਕਿ ਇੰਗੇਜਮੈਂਟ ਵਾਲੀ ਡਰੈਸ ਲੈਣੀ ਹੈ, ਅਸੀਂ ਇੰਗੇਜਮੈਂਟ ਤੇ ਪਾਣੀ ਹੈ, ਅਸੀਂ ਫੰਕਸ਼ਨ ਤੇ ਪਾਣੀ ਹੈ, ਸਾਨੂੰ ਬਾਰਬੀ ਡਰੈਸ ਦਿਖਾਓ, ਤੇ ਤੁਹਾਡੀ ਸ਼ੁਰੂਆਤ ਕਰੇਗਾ ਪੰਦਰਾਂ ਹਜ਼ਾਰ ਵੀਹ ਹਜ਼ਾਰ ਰੁਪਏ ਤੋਂ। ਸਾਡੇ ਕੋਲ ਬਾਰਬੀ ਡਰੈਸਾਂ ਦੀ ਸ਼ੁਰੂਆਤ ਹੋ ਜਾਏਗੀ ਸਿਰਫ ਪੈਂਤੀ ਸੌ ਰੁਪਏ ਤੋਂ ਭਾਜੀ, ਪੈਂਤੀ ਸੌ ਰੁਪਏ ਤੋਂ ਲੈ ਕੇ ਤੇ ਚਾਰ ਹਜ਼ਾਰ ਦੇ ਵਿੱਚ ਵਿੱਚ ਤੁਹਾਨੂੰ ਅਸੀਂ ਵੀਹ ਵੀਹ ਹਜ਼ਾਰ ਦੀਆਂ ਡਰੈਸਾਂ ਦੇਣੀਆਂ। ਇਹਦੇ ਨਾਲ ਨਾਲ ਫੇਰ ਮੈਂ ਇੱਕ ਵਾਰੀ ਕਹਿ ਰਿਹਾ, ਜੇ ਤੁਸੀਂ ਰੈਂਟ ਦਾ ਕੰਮ ਸ਼ੁਰੂ ਕਰਦੇ ਹੋ ਸਾਡੇ ਕੋਲ ਵੀਹ ਡਰੈਸਾਂ ਲੈ ਕੇ, ਇਹ ਜਿਹੜੀ ਡਰੈਸ ਹੈ ਤਰਤਾਲੀ ਸੌ ਰੁਪਏ ਡਰੈਸ, ਇਹਦਾ ਪਹਿਲੀ ਵਾਰ 'ਚ ਤੁਸੀਂ ਪੰਜ ਹਜ਼ਾਰ ਰੁਪਏ ਕਿਰਾਇਆ ਮੰਗ ਸਕਦੇ ਹੋ ਔਰ ਕਸਟਮਰ ਤੁਹਾਨੂੰ ਕਿਰਾਇਆ ਖਰਚ ਦੇ ਕੇ ਜਾਏਗਾ ਪੰਜ ਹਜ਼ਾਰ ਰੁਪਇਆ। ਉਸ ਤੋਂ ਬਾਅਦ ਤੁਸੀਂ ਇਸ ਡਰੈਸ ਨੂੰ ਦਸ ਵਾਰ ਫੇਰ ਰੈਂਟ ਤੇ ਚੜਾ ਸਕਦੇ ਹੋ। ਮਤਲਬ ਇੱਕ ਵਾਰੀ ਤਰਤਾਲੀ ਸੌ ਰੁਪਏ ਖਰਚ ਕਰਕੇ ਤਰਤਾਲੀ ਹਜ਼ਾਰ ਰੁਪਇਆ ਕਮਾਇਆ ਜਾ ਸਕਦਾ ਹੈ।
ਬਾਈ ਜੀ, ਆ ਵੀ ਬੜੇ ਸੋਹਣੇ ਡਿਜ਼ਾਈਨ ਆ, ਬੜਾ ਪਸੰਦ ਕੀਤਾ ਲੋਕਾਂ ਨੇ ਇਹਨੂੰ ਵੀ।
ਭਾਜੀ ਆਹ ਦੇਖੋ, ਆਹ ਧੋਤੀ ਵਾਲਾ ਸੂਟ ਹੈ ਜੀ, ਇਹਨੂੰ ਕਹਿੰਦੇ ਰੰਗੋਲੀ ਸੂਟ, ਬਹੁਤ ਹੀ ਸੋਹਣਾ ਸੂਟ ਹੈ ਜੀ। ਇਹਦੇ ਨਾਲ ਦੁਪੱਟਾ ਆਏਗਾ। ਇਹ ਬਾਜ਼ਾਰ ਵਿਕਦਾ ਪਿਆ ਭਾਜੀ ਪੰਜ ਪੰਜ ਹਜ਼ਾਰ ਰੁਪਏ ਦਾ, ਪੰਤਾਲੀ ਪੰਤਾਲੀ ਸੌ ਰੁਪਏ ਦਾ। ਅਸੀਂ ਵੇਚ ਰਹੇ ਜੀ ਸਿਰਫ ਬਾਰਾਂ ਸੌ ਪੰਜਾਹ ਰੁਪਏ ਦਾ suit, rangoli suit. N R I ਭੈਣ ਭਰਾ ਜਿਹੜੇ ਮੇਰੇ ਕੈਨੇਡਾ, ਅਮਰੀਕਾ, ਇੰਗਲੈਂਡ ਬੈਠੇ ਹੋਏ ਆ, ਉਹਨਾਂ ਨੂੰ ਸਪੈਸ਼ਲ ਮੈਂ ਦੱਸ ਦੇਣਾ ਚਾਹੁੰਦਾ ਵਾਂ, ਤੁਸੀਂ ਹੁਣ ਤੱਕ ਜਿੱਥੋਂ ਲੁੱਟ ਖਸੁੱਟ ਕਰਾਣੀ ਸੀ ਤੁਸੀਂ ਕਰਾ ਲਿਓ, ਹੁਣ ਤੁਸੀਂ ਪੂਰਨ ਚੰਦ ਐਂਡ ਕੰਪਨੀ the phone ਕਰਨਾ ਔਰ ਆਪਣਾ ਲੱਖਾਂ ਹਜ਼ਾਰਾਂ ਦਾ ਫਾਇਦਾ ਕਰਨਾ। ਤੁਹਾਨੂੰ ਵੀਡੀਓ ਕਾਲ ਤੇ ਕੱਪੜਾ ਪਸੰਦ ਕਰਾਵਾਂਗੇ, ਡਰੈਸਾਂ ਪਸੰਦ ਕਰਾਵਾਂਗੇ, ਤੁਹਾਡੇ ਘਰ ਤੱਕ, ਤੁਹਾਡੇ ਸ਼ਹਿਰ ਤੱਕ, ਤੁਹਾਡੇ ਦੇਸ਼ ਤੱਕ ਪਹੁੰਚਣ ਦੀ ਜ਼ਿੰਮੇਵਾਰੀ ਰਹੇਗੀ ਪੂਰਨ ਚੰਦ ਕੰਪਨੀ ਦੀ।
ਬਾਜ਼ਾਰ ਦੇ ਵਿੱਚ ਕੋਈ ਪੰਦਰਾਂ ਹਜ਼ਾਰ ਮੰਗਦਾ ਇਹਦਾ, ਕੋਈ ਸੋਲਾਂ ਹਜ਼ਾਰ ਮੰਗਦਾ, ਕੋਈ ਅਠਾਰਾਂ ਹਜ਼ਾਰ ਮੰਗਦਾ। ਫਰੰਟ ਦੇਖੋ ਕਿੰਨਾ ਹੈਵੀ ਆ, ਇਹਦਾ ਬੈਕ ਵੀ ਚੈੱਕ ਕਰ ਲਓ।
ਪਰ ਜਦੋਂ ਤੁਸੀਂ ਪੂਰਨ ਚੰਦ ਕੰਪਨੀ ਦੇ ਆਉਣਾ, ਇਹ ਤੁਹਾਨੂੰ ਅਸੀਂ ਦੇ ਦੇਣਾ ਬੱਤੀ ਸੌ ਪੈਂਤੀ ਸੌ ਦੇ ਵਿੱਚ, ਪੰਦਰਾਂ ਪੰਦਰਾਂ ਹਜ਼ਾਰ ਲੌਂਗ ਡਰੈਸ ਪੈਂਤੀ ਪੈਂਤੀ ਸੌ, ਬੱਤੀ ਬੱਤੀ ਸੌ।
ਤੱਗੜ ਸਾਹਿਬ, ਇਹ ਡਰੈਸ ਸਾਡੇ ਲੁਧਿਆਣੇ ਸ਼ਹਿਰ ਦੇ ਜਿਹੜਾ ਸਭ ਤੋਂ ਮਹਿੰਗਾ ਰੋਡ ਹੈ, ਜਿਹੜਾ ਮੈਂ ਨਾਂ ਨਹੀਂ ਲੈਣਾ ਚਾਹਨਾ, ਉੱਥੇ ਇਹ ਡਰੈਸ ਵਿਕਦੀ ਵੀ ਸਤਾਰਾਂ ਸਤਾਰਾਂ ਹਜ਼ਾਰ ਰੁਪਏ ਦੀ। ਪੂਰਨ ਚੰਦ ਨੇ ਦੇਣੀ ਹੈ ਸਿਰਫ ਪੈਂਤੀ ਸੌ ਰੁਪਏ ਦੀ, ਪੂਰੀ ਹੈਵੀ ਜਰਕਨ ਨਾਲ ਭਰੀ ਹੋਈ।
ਸੋ ਲਓ ਜੀ, ਇੱਕ ਹੋਰ ਬਹੁਤ ਵੱਡੀ ਆਫਰ ਲਾਤੀ। ਤੁਸੀਂ ਸਾਡੀ ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਜਿਹੜਾ ਸਭ ਤੋਂ ਵੱਧ ਵੀਡੀਓ ਸ਼ੇਅਰ ਕਰੂਗਾ, ਉਹਨਾਂ ਨੂੰ ਆਹ ਵਾਲੀ ਡਰੈਸ ਬਿਲਕੁਲ ਫ੍ਰੀ ਦਿੱਤੀ ਜਾਊਗੀ, ਤੁਹਾਡੇ ਘਰ ਭੇਜੀ ਜਾਊਗੀ। ਵਧੀਆ ਕਮੈਂਟ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਐਡਰੈਸ ਦਵਾਂਗੇ ਬਿਲਕੁਲ ਫ੍ਰੀ। ਬਾਈ ਜੀ, ਬੜਾ ਸੋਹਣਾ ਡਿਜ਼ਾਈਨ ਆ।
ਭਾਜੀ Barbie gown, Barbie gown, Barbie gown ਜਿਹੜੇ ਆ ਦੇਖੋ ਜੀ, ਪੂਰੀ ਫਲੇਅਰ ਵਾਲੇ ਬਾਰਬੀ ਗਾਊਨ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦੇ ਵਿਕ ਰਹੇ ਆ। ਆ ਰੇਟ ਲੱਗਿਆ ਜੀ ਇੱਕੀ ਸੌ ਪੰਜਾਹ ਰੁਪਏ, ਇੱਕੀ ਸੌ ਪੰਜਾਹ ਚ ਲੈ ਜਾਓ ਜੀ। ਜੇ ਘਰ ਕੋਈ ਵਿਆਹ ਸ਼ਾਦੀ ਆ ਰਹੀ ਹੈ ਤਾਂ ਫਟਾਫਟ ਹੋਲਸੇਲ ਰੇਟ ਵਿੱਚ ਸਿੰਗਲ ਸਿੰਗਲ ਡਰੈਸ ਲੈ ਜਾਓ, ਪਹਿਲੀ ਆਪਸ਼ਨ। ਦੂਜੀ ਆਪਸ਼ਨ, ਘਰ ਬੈਠੇ ਮੇਰੇ ਕੋਲ ਵੀਹ ਡਰੈਸਾਂ ਲੈ ਜਾਓ, ਰੋਜ਼ ਇੱਕ ਡਰੈਸ ਵੇਚ ਕੇ ਹਜ਼ਾਰ ਰੁਪਇਆ ਕਮਾਓ, ਤੀਹ ਚਾਲੀ ਹਜ਼ਾਰ ਰੁਪਏ ਮਹੀਨਾ। ਔਰ ਤੀਜੀ ਆਪਸ਼ਨ, ਸਿਰਫ ਪੰਦਰਾਂ ਵੀਹ ਹਜ਼ਾਰ ਰੁਪਏ ਦੀਆਂ ਮੇਰੇ ਕੋਲ ਡਰੈਸਾਂ ਲੈ ਜਾਓ ਔਰ ਰੈਂਟ ਤੇ ਦੇਣੀਆਂ ਸ਼ੁਰੂ ਕਰ ਦਿਓ। ਵੀਹ ਹਜ਼ਾਰ ਰੁਪਇਆ ਲਾ ਕੇ ਦੋ ਲੱਖ ਤੱਕ ਕਮਾ ਸਕਦੇ ਹੋ। ਇੱਥੇ ਆਓਗੇ, ਤੁਹਾਨੂੰ ਕਈ ਉਦਾਹਰਨਾਂ ਦਿਖਾਵਾਂਗੇ, ਕਈ ਕਸਟਮਰ ਤੁਹਾਨੂੰ ਖੁਦ ਆਪਣੇ ਮੂੰਹੋਂ ਕਹਿਣਗੇ ਕਿ ਅਸੀਂ ਵੀਹ ਹਜ਼ਾਰ ਨਾਲ ਕੰਮ ਸ਼ੁਰੂ ਕੀਤਾ ਸੀ ਔਰ ਸਾਡਾ ਰੈਂਟ ਦਾ, ਡਰੈਸਾਂ ਦਾ ਇੰਨਾ ਕੁ ਕੰਮ ਚੱਲ ਪਿਆ, ਸਾਨੂੰ ਅੱਜ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਰੋਜ਼ ਬਚ ਰਿਹਾ। ਆਹ ਦੇਖੋ,
ਲਓ ਜੀ, ਵਿਆਹਾਂ ਸ਼ਾਦੀਆਂ ਤੇ ਜਾਣਾ, ਪਾਰਟੀਆਂ ਤੇ ਜਾਣਾ, ਤੇ ਤੁਹਾਨੂੰ ਰੈਡੀਮੇਡ ਡਰੈਸਾਂ ਦੇ ਵਿੱਚ ਸਭ ਤੋਂ ਵੱਡੇ ਕਿੰਗ ਪੂਰਨ ਚੰਦ ਕੰਪਨੀ। ਆਹ ਚੀਜ਼ ਚੈੱਕ ਕਰ ਲਓ। ਜਿਹੜੇ N R I customer, royal customer ਆ, ਜਿਹੜੇ ਸ਼ਹਿਰਾਂ ਤੋਂ ਪਿੰਡਾਂ ਤੋਂ ਤੁਸੀਂ ਇਦਾਂ ਦੇ ਪੀਸ ਖਰੀਦਣ ਜਾਂਦੇ ਹੋ ਦਸ ਦਸ ਹਜ਼ਾਰ, ਪੰਦਰਾਂ ਪੰਦਰਾਂ ਹਜ਼ਾਰ, ਇਹ ਕਿੰਨੇ ਦਾ? ਇਹ ਵੀ ਤਿੰਨ ਹਜ਼ਾਰ, ਬੱਤੀ ਸੌ, ਤੇਤੀ ਸੌ, ਅਠਾਈ ਸੌ, ਸਤਾਈ ਸੌ, ਇੰਨੀ ਕੁ ਰੇਂਜ ਦੇ ਵਿੱਚ ਬੁਲਬੁਲ ਦੇ ਬੱਚੇ ਤੁਹਾਨੂੰ ਦੇ ਰਹੇ ਆ। ਫਰੰਟ ਹੈਵੀ, ਬਾਹਾਂ ਤੇ ਕੰਮ ਆ। ਦੇਖੋ ਪਹੁੰਚੇ ਦੇ ਵੀ ਕਿੰਨਾ ਸੋਹਣਾ ਡਿਜ਼ਾਈਨ ਕੀਤਾ। ਇਹ ਕਿਸੇ ਨੇ ਤੁਹਾਨੂੰ ਇਦਾਂ ਰੇਟ ਘੱਟ ਨਹੀਂ ਦੇਣਾ, ਕਿਉਂਕਿ ਪੂਰਨ ਚੰਦ ਕੰਪਨੀ ਹੋਲਸੇਲ ਆ, ਬਹੁਤ ਪੁਰਾਣਾ ਸਟੋਰ ਆ, ਛੇ ਮੰਜ਼ਲੀ। ਇਸ ਤੋਂ ਇਲਾਵਾ ਆ ਵੀ ਚੈੱਕ ਕਰੋ।
ਆਹ ਦੇਖੋ ਭਾਜੀ, ਕੈਮਰਾ ਲੈ ਕੇ ਨਾਲ ਨਾਲ ਲਾਓ, ਤੁਹਾਨੂੰ ਹੋਰ ਡਰੈਸਾਂ ਵੀ ਨਿਗਾਹ ਕਰਾਉਂਦੇ ਆ। ਆਹ ਦੇਖੋ ਜੀ, ਇਹ ਸਾਰੀ ਡਰੈਸਾਂ ਹੀ ਡਰੈਸਾਂ ਲੱਗੀਆਂ ਪਈਆਂ। ਆਹ ਦੇਖੋ ਜੀ, ਪੰਜ ਕਿਲੋ ਵਜਨ ਹੋਊਗਾ ਡਰੈਸ ਦਾ, ਪੰਜ ਤੋਂ ਸੱਤ ਕਿਲੋ, ਕੱਲਾ ਬੰਦਾ ਨਹੀਂ ਚੱਕ ਸਕਦਾ। ਇਹਦੀ ਫਲੇਅਰ ਦਿਖਾਓ ਜੀ, ਇਹਦੀ ਫਲੇਅਰ ਖੋਲੋ ਜਰਾ। ਆਹ ਦੇਖੋ ਜੀ, ਇਹਦੀ ਫਲੇਅਰ ਚੈੱਕ ਕਰੋ। ਬੱਲੂ ਜੀ ਆਹ ਇਹਦੀ ਫਲੇਅਰ ਚੈੱਕ ਕਰੋ। ਆਹ ਦੇਖੋ ਜੀ, ਇਹ ਪੱਚੀ ਹਜ਼ਾਰ ਵਾਲੀ ਡਰੈਸ, ਪੱਚੀ ਹਜ਼ਾਰ ਵਾਲੀ ਡਰੈਸ ਸਿਰਫ ਅਠੱਤੀ ਸੌ ਪੰਜਾਹ ਰੁਪਏ ਦੇ ਵਿੱਚ ਜੀ, ਸਿਰਫ ਅਠੱਤੀ ਸੌ ਪੰਜਾਹ ਰੁਪਏ ਦੇ ਵਿੱਚ। ਆਹ ਦੇਖੋ ਜੀ, ਸਾਰੇ ਤੁਹਾਨੂੰ ਧੋਤੀ ਵਾਲੇ ਸੂਟ, ਬਾਰਬੀ ਸੂਟ, ਆਹ ਲੌਂਗ ਡਰੈਸਾਂ ਜੀ। ਆਹ ਦੇਖੋ, ਪੂਰੀ ਲੌਂਗ ਡਰੈਸ ਨਾਲ ਸ਼ਰਾਰਾ ਆਏਗਾ ਭਾਜੀ। ਰੇਂਜ ਬਹੁਤ ਵਾਜਬ, ਪੰਦਰਾਂ ਪੰਦਰਾਂ ਸੌ, ਅਠਾਰਾਂ ਅਠਾਰਾਂ ਸੌ ਤੁਹਾਨੂੰ ਆਪਾਂ ਰੈਡੀਮੇਡ ਡਰੈਸਾਂ ਦੇ ਦੇਣੀਆਂ।
ਲਓ ਜੀ, ਆ ਵੀ ਚੈੱਕ ਕਰ ਲਓ ਪਾਕਿਸਤਾਨੀ ਸੂਟ। ਇਹ ਇਦਾਂ ਦੇ ਹੈਵੀ ਡਿਜ਼ਾਈਨ ਤੁਹਾਨੂੰ ਆਮ ਕਿਸੇ ਨੇ ਇੰਨੇ ਸਸਤੇ ਨਹੀਂ ਦੇਣੇ। ਅੱਠ ਅੱਠ ਹਜ਼ਾਰ, ਨੌ ਨੌ ਹਜ਼ਾਰ ਵਾਲੀ ਚੀਜ਼ਾਂ ਇੱਥੇ ਕਿੰਨੇ ਦੀਆਂ? ਬਾਈ ਬਾਈ ਸੌ, ਪੱਚੀ ਪੱਚੀ ਸੌ ਦੇ ਵਿੱਚ ਲੈ ਜਾਓ ਪਾਕਿਸਤਾਨੀ ਸੂਟ, ਨਾਲ ਬਾਟਮ, ਨਾਲ ਦੁਪੱਟਾ, ਮਤਲਬ ਹਰ ਪਾਸੋਂ ਤੁਹਾਡੇ ਫਾਇਦੇ ਦਾ। ਰੰਗ ਚੈੱਕ ਕਰੋ, ਰੰਗ।
ਤੱਗੜ ਸਾਹਿਬ, ਇਹ ਨਾਮ ਦੇ ਪਾਕਿਸਤਾਨੀ ਨਹੀਂ, ਇਹ ਓਰੀਜਨਲ ਪਾਕਿਸਤਾਨੀ ਸੂਟ ਹੈ, ਜਿਹੜੇ ਕਿ ਪਾਕਿਸਤਾਨ ਦੇ ਵਿੱਚ ਵੱਡੇ ਵੱਡੇ ਮਾਡਲਸ ਪਾਉਂਦੇ ਆ ਜੀ। ਪੱਚੀ ਪੱਚੀ ਹਜ਼ਾਰ ਦਾ ਸੂਟ ਵਿਕਦਾ ਆ। ਮੇਰੇ ਹੱਥ 'ਚ ਸੂਟ ਫੜਿਆ ਜਿਹੜਾ ਓਰੀਜਨਲ ਪਾਕਿਸਤਾਨੀ, ਸਿਰਫ ਚੌਵੀ ਸੌ ਪਚਾਨਵੇਂ ਰੁਪਏ ਦੀ ਰੇਂਜ ਹੈ ਜੀ ਇਹਦੀ। ਔਰ ਐਕਸਲ, ਐਲ ਐਕਸਲ ਸਾਰੇ ਸਾਈਜ਼ ਮਿਲਣਗੇ। ਆ ਦੇਖੋ, ਨਾਲ ਬਾਜੂ ਤੇ ਕੰਮ ਆ ਗਿਆ, ਪੂਰਾ ਵਰਕ ਆ ਗਿਆ, ਪਾਕਿਸਤਾਨੀ ਵਰਕ, ਨਾਲ ਹੈਵੀ ਦੁਪੱਟਾ। ਔਰ ਜੇ ਤੁਸੀਂ ਇਹਨੂੰ ਮੁੱਲ ਵੇਚਣਾ, ਤੁਹਾਡਾ ਪਚਵੰਜਾ ਸੌ ਰੁਪਏ ਦਾ ਵਿਕ ਜਾਏਗਾ ਜੀ। ਚੌਵੀ ਸੌ ਪਚਾਨਵੇਂ ਰੁਪਏ ਦਾ ਲੈ ਕੇ ਜਾਓ, ਪਚਵੰਜਾ ਸੌ ਰੁਪਏ ਦਾ ਵੇਚ ਦਿਓ।
ਜੇ ਰੈਂਟ ਤੇ ਵੇਚਣਾ, ਰੈਂਟ ਤੇ ਦੇਣਾ ਤਾਂ ਦੋ ਹਜ਼ਾਰ ਰੁਪਈਆ ਪਹਿਲੀ ਵਾਰ ਜੀ ਤੁਸੀਂ ਇਹਦਾ ਰੈਂਟ ਲੈ ਸਕਦੇ ਹੋ ਭਾਜੀ।
ਆ ਵੀ ਦੇਖੋ ਜੀ ਕਿੰਨਾ ਸੋਹਣਾ ਡਿਜ਼ਾਈਨ ਆ, ਇਹਦੇ ਵਿੱਚ ਰੰਗ ਤੁਹਾਨੂੰ ਬਹੁਤ ਸਾਰੇ ਮਿਲ ਜਾਣੇ। ਦੇਖੋ ਬਾਹਾਂ ਤੇ ਵੀ ਕਿੰਨਾ ਹੈਵੀ ਕੰਮ ਆ, ਫਰੰਟ ਦੇਖੋ ਆ, ਤੁਸੀਂ ਦੇਖੋ ਸਾਰਾ ਟੌਪ ਦੇ ਉੱਤੇ ਕੰਮ ਚੈੱਕ ਕਰ ਲਓ। ਪ੍ਰਾਈਸ ਇਹਦਾ ਵੀ ਅਠਾਈ ਸੌ, ਬੱਤੀ ਸੌ, ਪੈਂਤੀ ਸੌ ਹੀ ਆ।
ਭਾਜੀ ਇੰਨੇ ਨਹੀਂ, ਇਹ ਸਾਰੇ ਰੇਟ ਉੱਪਰ ਲਿਖੇ ਭਾਜੀ, ਸਾਨੂੰ ਰੇਟ ਦੱਸਣ ਦੀ ਲੋੜ ਹੀ ਨਹੀਂ ਪੈਂਦੀ। ਅਸੀਂ ਕਸਟਮਰ ਨੂੰ ਕਹਿ ਦਈਦਾ ਵੀ ਆਹ ਰੇਟ ਉੱਪਰ ਲਿਖੇ ਹੋਇਆ, ਕਿਉਂਕਿ ਰਸ਼ ਇੱਥੇ ਬਹੁਤ ਜ਼ਿਆਦਾ ਹੋ ਜਾਂਦਾ ਡਰੈਸਾਂ ਦਾ। ਸਾਡੇ ਕੋਲ ਲੜਕੇ ਸਿਰਫ ਦਸ ਹੈ, ਲੇਕਿਨ ਕਿਸੇ ਟਾਈਮ ਐਡਾ ਕੁ ਹਜੂਮ ਆ ਜਾਂਦਾ ਡਰੈਸਾਂ ਲੈਣ, ਕਿਉਂਕਿ ਸਾਡੇ ਰੇਟ ਪੂਰੇ ਪੰਜਾਬ ਤੋਂ ਘੱਟ ਹੈ। ਫਿਰ ਅਸੀਂ ਕਸਟਮਰ ਨੂੰ ਓਪਨ ਕਹਿ ਦਈਏ ਜੀ ਰੇਟ ਉੱਪਰ ਲਿਖੇ ਹੋਇਆ, ਆਪਣੇ ਮਤਲਬ ਦੀ ਡਰੈਸ ਕੱਢੋ ਤੇ ਆਪ ਪਸੰਦ ਕਰਕੇ ਬਿੱਲ ਆਪ ਹੀ ਕਰਾ ਲਓ ਜੀ। ਆਹ ਦੇਖੋ ਜੀ, ਇੱਦਾਂ ਦੀਆਂ ਰੈਡੀਮੇਡ ਸੂਟ ਜਿਹੜੇ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦੇ ਵਿਕਦੇ ਆ, ਆਪਾਂ ਤੁਹਾਨੂੰ ਤਿੰਨ ਤਿੰਨ ਹਜ਼ਾਰ, ਬਾਈ ਬਾਈ ਸੌ, ਬੱਤੀ ਬੱਤੀ ਸੌ ਜ਼ਿਆਦਾ ਦੇ ਦੇਣੇ ਆ ਜੀ।
ਦੇਖੋ ਜੀ ਦਸ ਦਸ ਹਜ਼ਾਰ ਲਹਿੰਗੇ ਅਸੀਂ ਪੱਚੀ ਪੱਚੀ ਸੌ ਦੇ ਰਹੇ ਹਾਂ, ਪਰ ਇਦਾਂ ਦੇ ਵੀਹ ਵੀਹ ਹਜ਼ਾਰ ਲਹਿੰਗੇ ਅਸੀਂ ਪੰਜ ਪੰਜ ਹਜ਼ਾਰ ਚ ਦੇ ਰਹੇ ਹਾਂ।
ਫਲੇਅਰ ਦਿਖਾਣਾ।
ਲਹਿੰਗਿਆਂ ਦੇ ਫਲੇਅਰ ਚੈੱਕ ਕਰੋ, ਲਹਿੰਗਿਆਂ ਦੇ ਰੰਗ ਕਲਰ ਕੰਮ ਚੈੱਕ ਕਰੋ।
ਆਹ ਦੇਖੋ ਜੀ
ਦੇਖੋ ਬਾਟਮ ਇਹਦਾ, ਉਹਦੇ ਉੱਤੇ ਟੌਪ ਚੈੱਕ ਕਰ ਲਓ, ਇਹ ਤੁਹਾਨੂੰ ਪੈਣਾ ਹੈਗਾ।
ਭਾਜੀ, ਪੱਚੀ ਸੌ ਰੁਪਏ ਤੋਂ ਲਹਿੰਗਾ ਸ਼ੁਰੂ ਹੈ ਜੀ। ਬਾਜ਼ਾਰ ਦੀ ਕੀਮਤ ਜਿੰਦੀ ਨੌ ਹਜ਼ਾਰ ਰੁਪਏ ਹੈ, ਪੱਚੀ ਸੌ ਰੁਪਏ ਦਾ ਲਹਿੰਗਾ, ਪੱਚੀ ਸੌ ਰੁਪਏ ਤੋਂ ਲਹਿੰਗੇ ਡਿਜ਼ਾਈਨਰ ਤੁਹਾਨੂੰ ਦਿਖਾ ਦਾਂਗੇ ਜੀ। ਹੋਰ ਲਹਿੰਗੇ ਦੇਖੋ ਜੀ। ਆ
ਅੱਜ ਇਹਦੇ ਵਿੱਚ ਤੁਸੀਂ ਮਹਿਰੂਮ ਲੈ ਲਓ, ਜਿੱਦਾਂ ਦੇ ਮਰਜ਼ੀ ਕਲਰ ਚੈੱਕ ਕਰ ਲਓ। ਦੇਖੋ ਆਹ ਵੀ ਦੇਖੋ ਤੁਸੀਂ, ਮਤਲਬ ਇਹ ਮਜ਼ਾਕ ਨਹੀਂ ਹੈਗਾ, ਇਹ ਜੋ ਅਸੀਂ ਤੁਹਾਨੂੰ ਰੇਟ ਕੈਮਰੇ ਤੇ ਬੋਲ ਰਹੇ ਸੀ ਉਹੀ ਰੇਟ ਤੁਹਾਨੂੰ ਦੇਣਾ ਵੀ ਆ।
ਭਾਜੀ ਮੈਂ ਰੇਟ ਉੱਪਰ ਲਿਖਿਆ ਹੋਇਆ ਵਾ ਸਿਰਫ ਛੱਬੀ ਸੌ ਰੁਪਇਆ। ਆ ਸਾਡੇ ਟੈਗ ਲੱਗੇ ਹੋਏ ਆ, ਛੱਬੀ ਸੌ ਰੁਪਏ ਦਾ ਹੈਵੀ ਲਹਿੰਗਾ, ਡਬਲ ਚੋਲੀ, ਅੱਗੇ ਪਿੱਛੇ ਫਰੰਟ ਬੈਕ ਸਾਰੇ ਸਾਰਾ ਤੁਹਾਨੂੰ ਨਾਲ ਵਰਕ ਮਿਲੇਗਾ। ਛੱਬੀ ਸੌ ਰੁਪਏ ਦਾ ਲਹਿੰਗਾ ਸਿਰਫ।
ਇਹਨਾਂ ਲਹਿੰਗਿਆਂ ਦਾ ਇਹਨਾਂ ਲਹਿੰਗਿਆਂ ਦਾ ਬਾਜ਼ਾਰ 'ਚ ਸੱਤ ਸੱਤ ਹਜ਼ਾਰ ਰੁਪਇਆ ਕਿਰਾਇਆ, ਪਰ ਸਾਡੇ ਕੋਲ ਛੱਬੀ ਸੌ ਪੰਜਾਹ 'ਚ ਲੈ ਜਾਓ ਤੁਸੀਂ।
ਭਾਜੀ ਤੁਸੀਂ ਛੱਬੀ ਸੌ ਰੁਪਏ ਦਾ ਲੈ ਕੇ ਜਾ ਕੇ ਇਹਨੂੰ ਦਸ ਵਾਰ ਰੈਂਟ ਤੇ ਵੀ ਚੜਾ ਸਕਦੇ ਹੋ। ਜੇ ਮੁੱਲ ਵੇਚਣਾ ਤਾਂ ਦਸ ਹਜ਼ਾਰ ਦਾ ਵੇਚ ਲਓ, ਨਹੀਂ ਤੇ ਪੱਚੀ ਪੱਚੀ ਸੌ ਰੁਪਏ ਰੈਂਟ ਲਈ ਚੱਲੋ ਤੇ ਵੇਚੀ।
ਲਓ ਜੀ ਮਹਾਰਾਣੀ ਸਟਾਈਲ ਇੱਕ ਹੋਰ ਆ ਗਿਆ।
ਮਹਾਰਾਣੀ ਸਟਾਈਲ ਲਹਿੰਗਾ ਆ ਗਿਆ ਜੀ। ਮਹਾਰਾਣੀ ਸਟਾਈਲ ਲਹਿੰਗਾ, ਬਾਜ਼ਾਰ ਦੀ ਕੀਮਤ ਪੱਚੀ ਪੱਚੀ ਹਜ਼ਾਰ ਰੁਪਈਆ, ਪੱਚੀ ਪੱਚੀ ਹਜ਼ਾਰ। ਫਲੇਅਰ ਚੈੱਕ ਕਰਾਓ ਜੀ, ਪੂਰੀ ਫਲੇਅਰ ਵਾਲੇ ਪੱਚੀ ਪੱਚੀ ਹਜ਼ਾਰ ਆਪਾਂ ਦੇ ਦੇਣੇ ਆ ਜੀ ਚਾਰ ਚਾਰ ਹਜ਼ਾਰ, ਪੰਤਾਲੀ ਪੰਤਾਲੀ ਸੌ ਰੁਪਏ ਦੇ ਤੁਹਾਨੂੰ ਪੱਚੀ ਪੱਚੀ ਹਜ਼ਾਰ ਵਾਲਾ ਲਹਿੰਗਾ ਦੇ ਦੇਣਾ ਭਾਜੀ। ਲੈ
ਸੋ ਸਾਡੇ ਕੋਲ ਵੈਡਿੰਗ ਲਹਿੰਗੇ ਬਾਈ ਜੀ, ਪਾਰਟੀ ਵੇਅਰ ਲਹਿੰਗੇ ਲਿਆਓ ਕੱਢ ਕੇ, ਪਾਰਟੀ ਵੇਅਰ ਲਹਿੰਗੇ ਵੀ ਦਿਖਾਉਣੇ ਆ।
ਲੋ ਜੀ, ਪਾਰਟੀ ਵੇਅਰ ਲਹਿੰਗੇ ਵੀ ਲਓ ਜੀ।
ਆਹ ਦੇਖੋ ਜੀ ਇੱਕ ਹੋਰ ਤੁਸੀਂ ਚੈੱਕ ਕਰ ਲਓ। ਤੁਸੀਂ ਜਿੱਥੇ ਮਰਜ਼ੀ ਹੋ, ਜਿਹੜੀ ਮਰਜ਼ੀ ਕੰਟਰੀ 'ਚ ਬੈਠੇ ਹੈਗੇ ਆ, ਤੁਸੀਂ ਆਨਲਾਈਨ ਲਹਿੰਗੇ ਮੰਗਾ ਸਕਦੇ ਆ, ਆਨਲਾਈਨ ਸ਼ਾਪਿੰਗ ਕਰ ਸਕਦੇ।
ਪੱਚੀ ਭਾਜੀ ਪੱਚੀ ਸੌ ਰੁਪਏ ਦਾ ਲਹਿੰਗਾ, ਸਿਰਫ ਪੱਚੀ ਸੌ ਰੁਪਏ ਦਾ ਲਹਿੰਗਾ ਤੁਹਾਨੂੰ ਮਿਲ ਜਾਣਾ ਜੀ। ਪੱਚੀ ਪੱਚੀ ਸੌ ਚ ਲਹਿੰਗੇ ਤੁਹਾਨੂੰ ਦੇ ਦੇਣੇ ਪੂਰਨ ਚੰਦ ਨੇ, ਜਿਨ੍ਹਾਂ ਦੀ ਬਾਜ਼ਾਰ 'ਚ ਕੀਮਤ ਦਸ ਦਸ ਹਜ਼ਾਰ ਹੈ।
ਲਓ ਜੀ ਪਾਰਟੀ ਵੇਅਰ ਵੀ ਚੈੱਕ ਕਰ ਲਓ, ਵੈਡਿੰਗ ਦੇ ਨਾਲ ਨਾਲ ਪਾਰਟੀ ਵੇਅਰ ਲਹਿੰਗੇ ਦੇਖੋ ਤੁਸੀਂ।
ਹੁਣ ਪਾਰਟੀ ਵੇਅਰ ਲਹਿੰਗੇ ਆ ਦੇਖੋ ਭਾਜੀ, ਫਲੇਅਰ ਚੈੱਕ ਕਰੋ ਨਾਲ ਨਾਲ, ਪਹਿਲੇ ਫਲੇਅਰ ਪੂਰੀ ਚੈੱਕ ਕਰੋ ਜੀ। ਬਾਜ਼ਾਰ ਵਿਕਦੇ ਜੀ ਵੀਹ ਵੀਹ ਹਜ਼ਾਰ ਰੁਪਏ ਦੇ, ਪੱਚੀ ਪੱਚੀ ਹਜ਼ਾਰ ਰੁਪਏ ਦੇ। ਔਰ ਜੇ ਤੁਸੀਂ ਰੈਂਟ ਤੇ ਚੜਾਣਾ ਵਾ, ਰੈਂਟ ਤੇ ਲੈਣ ਜਾਓਗੇ ਤੇ ਤੁਹਾਨੂੰ ਦਸ ਹਜ਼ਾਰ ਰੁਪਏ ਰੈਂਟ ਦੇਣਾ ਪੈਣਾ ਇਹਦਾ। ਆ ਦੇਖੋ ਜੀ, ਚੋਲੀ ਆ ਗਈ, ਨਾਲ ਦੁਪੱਟਾ ਆ ਗਿਆ ਜੀ, ਹੈਵੀ, ਬਿਲਕੁਲ ਹੈਵੀ। ਆ ਚੋਲੀ ਚੈੱਕ ਕਰ ਲਓ ਭਾਜੀ, ਇਹ ਹੈਗੇ ਰਿਸੈਪਸ਼ਨ ਤੇ ਪਾਉਣ ਵਾਸਤੇ, ਇੰਗੇਜਮੈਂਟ ਤੇ ਪਾਉਣ ਵਾਸਤੇ। ਆਪਣੇ ਕੋਲ ਭਾਜੀ ਮਿਲ ਜਾਣੇ ਤੁਹਾਨੂੰ ਪੰਤਾਲੀ ਪੰਤਾਲੀ ਸੌ ਤੋਂ ਸ਼ੁਰੂ ਕਰ ਦੇਣਾ। ਆ ਦੇਖੋ ਜੀ, ਪੂਰਾ ਜਰਕਨ ਨਾਲ ਭਰਿਆ ਹੋਇਆ ਲਹਿੰਗਾ, ਪੂਰਾ ਜਰਕਨ ਨਾਲ ਬਾਲੀਵੁੱਡ ਸਟਾਈਲ ਚ ਲਹਿੰਗਾ ਭਾਜੀ। ਵੱਡੀਆਂ ਵੱਡੀਆਂ ਸੈਲੀਬ੍ਰਿਟੀਆਂ ਚਾਲੀ ਚਾਲੀ ਹਜ਼ਾਰ ਰੁਪਈਆ ਖਰਚ ਕਰਦੀਆਂ ਇਹੋ ਜਿਹੇ ਲਹਿੰਗੇ ਵਾਸਤੇ। ਆਪਾਂ ਤੁਹਾਨੂੰ ਭਾਜੀ ਚਾਰ ਹਜ਼ਾਰ ਪੰਤਾਲੀ ਸੌ ਰੁਪਏ ਦੇ ਵਿੱਚ ਚਾਲੀ ਚਾਲੀ ਹਜ਼ਾਰ ਦਾ ਲਹਿੰਗਾ ਦੇ ਦੇਣਾ।
ਹੁਣ ਰਹਿਣ ਦਾ ਟਾਈਮ ਨਹੀਂ ਰਿਹਾ, ਹੁਣ ਨੌਕਰੀਆਂ ਕਰਨ ਦਾ ਟਾਈਮ ਨਹੀਂ ਰਿਹਾ। ਹੁਣ ਤੁਹਾਨੂੰ ਪੂਰਨ ਚੰਦ ਕੰਪਨੀ ਖੁਦ ਇੱਕ ਸੁਨਹਿਰੀ ਮੌਕਾ ਦੇ ਰਹੀ ਆ ਵੀ ਥੋੜੇ ਪੈਸੇ ਲਾ ਕੇ ਆਪਣਾ ਕੰਮ ਸ਼ੁਰੂ ਕਰ ਲਓ, ਲੱਖਾਂ ਰੁਪਈਏ ਵੀ ਤੁਸੀਂ ਮਹੀਨੇ ਦੇ ਕਮਾ ਸਕਦੇ ਹੋ। ਤੁਸੀਂ ਰੈਂਟ ਦੇ ਉੱਤੇ ਡਰੈਸਾਂ ਦੇ ਕੇ ਆਪਣਾ ਕੰਮ ਸ਼ੁਰੂ ਕਰ ਸਕਦੇ ਹੋ। ਤੁਸੀਂ ਕੱਪੜੇ ਦਾ ਹੋਰ ਕੰਮ ਕਰ ਰਹੇ ਹੋ ਤੇ ਇਹਦੇ ਨਾਲ ਰੈਡੀਮੇਡ ਡਰੈਸਾਂ ਰੱਖੋ, ਚਾਰ ਪੈਸੇ ਵਧੀਆ ਕਮਾ ਸਕਦੇ ਹੋ। ਹੁਣ ਇੱਧਰ ਉੱਧਰ ਨਾ ਜਾਓ, ਹੁਣ ਲੁੱਟਾਂ ਲਾਟਾਂ ਨਾ ਕਰਾਓ, ਆਪਣੀ ਮਿਹਨਤ ਦਾ ਪੈਸਾ ਸਹੀ ਜਗ੍ਹਾ ਤੇ ਲਾਓ। ਥੋੜੇ ਪੈਸਿਆਂ ਦੇ ਵਿੱਚ ਵੱਡੀ ਵੈਰਾਈਟੀ ਤੁਹਾਨੂੰ ਅਸੀਂ ਗਾਰੰਟੀ ਨਾਲ ਦਵਾਂਗੇ। ਆਨਲਾਈਨ ਵੀ ਸ਼ਾਪਿੰਗ ਕਰ ਸਕਦੇ ਹੋ ਤੁਸੀਂ, ਅਸੀਂ ਗਾਰੰਟੀ ਲੈਂਦੇ ਆ, ਤੁਹਾਡੇ ਪੈਸੇ ਵੀ ਸੇਫ ਹੋਣਗੇ। ਜਿਹੜੀ ਚੀਜ਼ ਤੁਸੀਂ ਪਸੰਦ ਕਰੋਗੇ, ਉਹੀ ਚੀਜ਼ ਤੁਹਾਡੇ ਘਰ ਡਿਲੀਵਰੀ ਕੀਤੀ ਜਾਊਗੀ। ਵਿਹਲੇ ਰਹਿਣ ਦਾ ਟਾਈਮ ਕਰ ਦਿਓ ਖਤਮ। ਹੁਣ ਤੁਸੀਂ ਆਪਣਾ, ਜੇ ਤੁਹਾਨੂੰ ਇਹ ਇੱਕ ਮੌਕਾ ਦੇ ਰਹੇ ਆ, ਇਹ ਮੌਕੇ ਦੀ ਭਾਲ 'ਚ ਸਿੱਧੇ ਇੱਥੇ ਪਹੁੰਚ ਜਾਓ। ਲੁਧਿਆਣਾ ਸ਼ਹਿਰ ਆਉਣਾ ਤੁਸੀਂ, ਪੰਜਾਬ 'ਚ ਲੁਧਿਆਣਾ ਸ਼ਹਿਰ ਆਉਣਾ, ਪੂਰਨ ਚੰਦ ਕੰਪਨੀ ਨਾਮ ਆ ਸਟੋਰ ਦਾ, ਫੀਲਡਗੰਜ ਰੋਡ ਆ, ਦੁੱਖ ਨਿਵਾਰਨ ਸਾਹਿਬ ਗੁਰਦੁਆਰੇ ਦੇ ਨੇੜੇ। ਨੰਬਰ ਸਕਰੀਨ ਤੇ ਦੇਤੇ ਆ, ਤੁਹਾਨੂੰ ਕੁਝ ਨਹੀਂ ਪਤਾ ਲੱਗਦਾ ਤਾਂ ਤੁਸੀਂ ਇਸ ਨੰਬਰ ਤੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਲੁਧਿਆਣਾ।